ਸਤਿ ਸ਼੍ਰੀ ਅਕਾਲ ਗੁੱਡ ਮਾਰਨਿੰਗ ਅਦਾਬ ਅਮਰਤ ਵੇਲਾ ਹੋ ਚੁੱਕਿਆ ਹੈ ਜੀ ਅਮਰਤ ਵੇਲੇ ਦਾ ਟਾਈਮ 4:45 ਹੋ ਗਏ ਹਨ ਸੋ ਹੁਣ ਆਪਾਂ ਚੱਲਿਆਂ ਰਨਿੰਗ ਕਰਨ ਫਿਰ ਆਪਾਂ ਚਲਾਂਗੇ ਗੁਰਦੁਆਰਾ ਸਾਹਿਬ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ ਵਾਹਿਗੁਰੂ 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 ਕਾ ਧੰ ਗੁਰੂ ਰਾਮਦਾਸ ਧੰ ਗੁਰੂ ਰਾਮਦਾਸ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਭਾਈ ਆਪਣਾ ਦੇਨ ਸ਼ਨੀਵਾਰ 9 ਅਗਸਤ 25 ਸਾਵਣ ਅੱਜ ਰਖੜੀ ਦਾ ਪਿਆਰ ਵੀ ਆਈ ਜੀ ਅੰਮ੍ਰਿਤ ਵੇਲੇ ਦਾ ਟਾਈਮ ਹੋ ਚੁੱਕਿਆ ਹੈ ਭਾਈ 4:50 ਮਿੰਟ ਹੋ ਚੁੱਕਿਆ ਹੈ ਅੰਮ੍ਰਿਤ ਵੇਲੇ ਦਾ ਟਾਈਮ ਸੋ ਉઠੋ ਭਾਈ ਸਾਰੇ ਨਾਮ ਜਪੋ ਵਾਹਿਗੁਰੂ ਵਾਹਿਗੁਰੂ ਇਸ਼ਨਾਨ ਕਰੋ ਗੁਰੂ ਘਰ ਪਹੁੰਚੋ ਤੇ ਆਪਣਾ ਰਨਿੰਗ ਵਗੈਰਾ ਡੇਲੀ ਰਿਟੀਨ ਜਿਹਾ ਕਰੋ ਹੁਣ ਅਸੀਂ ਚੱਲਿਆਂ ਰਨਿੰਗ ਕਰਨ ਚੱਲਿਆਂ ਵਾਹਿਗੁਰੂ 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 ਦੀ ਕਾਲਤਾ ਵਾਹਿਗੁਰੂ ਦੀ ਸੇਤੇ ਪਣਾ ਪਿੰਡ ਦਾ گاਉਂ ਆਪਣਾ ਭਰਾ ਆ ਗਿਆ ਛੋਟਾ ਵੀਰਾ ਬਸ ਇਹ ਤਾਂ ਨਹੀਂ ਕਿਰੇ ਮੈਂ ਹਰ ਟਾਈਮ ਵੇਖੋ ਜੀ ਹੋ ਦੇਖੋ ਆਪਣਾ ਸੋ ਪਹੁੰਚ ਚੁੱਕੇ ਆਪਾਂ ਗਰਾਉਂਡ 'ਚ ਪੰਜ ਦਿਨ ਮਤਲਬ ਕਿ ਆਪਾਂ ਪਹਿਲਾਂ ਮਾੜੀ ਮੋਟੀ ਤਿਆਰੀ ਜੀ ਕਰੀਏ ਮਤਲਬ ਕਿ ਲਾਈਆ ਅੱਜ ਆਪਣਾ ਫਰਸਟ ਡੇ ਹੈਗਾ ਰਨਿੰਗ ਦਾ ਅੱਜ ਆਪਾਂ 7 ਕਿਲੇ ਲੰਘ ਗਏ 200 ਮੀਟਰ ਗਰਾਊਂਡ ਆਪਣਾ ਵੀਡੀਓ ਨੂੰ ਬੱਤ-ਬੱਤ ਲਾਇਕ ਸ਼ੇਅਰ ਕਮੈਂਟ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਪਾਈ ਸਾਨੂੰ ਕਿਸੇ ਦਾ ਮਤਲਬ ਇਹ ਸਵਾਲ ਆਇਆ ਸੀਗਾ ਵੀ ਬੱਬਾ ਜੀ ਵੀ ਅੰਮ੍ਰਿਤ ਵੇਲੇ ਨਾਮ ਜਪਣ ਦੀ ਕੀ ਬਰਕਤ ਹੈ ਵੀ ਭਾਈ ਜਿਹੜਾ ਅੰਮ੍ਰਿਤ ਵੇਲਾ ਹੁੰਦਾਗਾ ਮਹਾਰਾਜ ਨੇ ਗੁਰਬਾਣੀ ਵਿੱਚ ਵੀ ਆਖਿਆਗਾ ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰਸੁਣੀ ਪੁਕਾਰ ਮੇਘੇ ਨੂੰ ਫਰਮਾਣਾ ਹੈ ਵਰਸੋ ਕਿਰਪਾ ਧਾਰ ਇਹ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਆ ਅਤੇ ਬੇਸ਼ਾਸਤਰਾ ਵਿੱਚ ਵੀ ਬ੍ਰਹਮ ਮੂਰਤ ਕਿਹਾ ਗਿਆ ਅੰਮ੍ਰਿਤ ਵੇਲੇ ਨੂੰ ਇਸ ਕਰਕੇ ਅੰਮ੍ਰਿਤ ਵੇਲਾ ਸਤਨਾਵ ਵੜਿਆਈ ਵਿਚਾਰ ਕਰਮੀਆਂ ਵੇ ਕਪੜਾ ਨਜ਼ਰੀ ਮੁਖ ਦਵਾਰ ਮਤਲਬ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਅੰਮ੍ਰਿਤ ਵੇਲੇ ਨੂੰ ਇਸ ਕਰਕੇ ਮਹੱਤਤਾ ਦਿੱਤੀ ਆ ਆਪਾਂ ਨੂੰ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਸਾਰਿਆਂ ਨੂੰ ਇਸ਼ਨਾਨ ਪਾਣੀ ਕਰਕੇ ਮਤਲਬ ਕਿ ਆਪਣਾ 5 ਮਿੰਟ 10 ਮਿੰਟ ਜਿੰਨਾ ਵੀ ਹੋ ਸਕੇ ਵਾਹਿਗੁਰੂ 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 ਰਾਮ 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 ਨਾਰਾਇਣ ਨਾਰਾਇਣ ਦਾ ਜਾਪ ਕਰਨਾ ਚਾਹੀਦਾ ਹੈ ਜੋ ਕਿ ਸਾਰਿਆਂ ਇਸ ਸਾਨੂੰ ਆਪਣੀਆਂ ਨੂੰ ਪੂਰਕ ਕਰਨ ਵਾਲਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਤੁਰ ਕਿਆ ਕਰ ਬੋਤ? ਪਲੈਂਟ ਸਜ ਆਪਣਾ ਹਾਂਜੀ ਅਮਰਤ ਵੇਲਾ ਹੋ ਚੁੱਕਿਆ ਹੈ ਕੋ ਬੇਨਤੀ ਹੈ ਸਾਰਿਆਂ ਸੰਗਤਾਂ ਦੇ ਚਰਨਾਂ ਵਿੱਚ ਕਿ ਭਾਈ ਉਠੋ સ્ਨਾਣ ਪਾਣੀ ਕਰੋ ਵਾਹਿਗੁਰੂ ਵਾਹਿਗੁਰੂ ਦਾ ਸੇਮਨ ਕਰੋ ਰਾਮ ਰਾਮ ਦਾ ਸੇਮਨ ਕਰੋ ਸਾਧ ਸੰਗ ਨਾਰਾਇਣ ਬਾਰੰਬਰ ਨਾਰਾਇਣ ਗਾਇਨ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰੋ ਬਚਨ ਸੁਣੋ ਉਪਦੇਸ਼ ਮੰਨੋ ਰਾਮ ਰਾਮ ਦਾ ਸਿਮਰਨ ਕਰੋ ਰਾਮ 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 ਵਾਹਿਗੁਰੂ ਵਾਹਿਗੁਰੂ ਨਾਰਾਇਣ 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 ਕਹਤੇ ਨਰਕ ਨਾ ਜਾਹੇ ਪੱਕੀ ਬਾਤ ਆ ਹੈ ਵੀ ਨਾਰਾਇਣ ਕਹਿਣ ਵਾਲਾ ਬੰਦਾ ਨਰਕ ਚ ਨਹੀਂ ਜਾਂਦਾ ਕਦੇ ਵਾਸਤੇ ਨਾਰਾਇਣ ਨਮੋ ਨਾਰਾਇਣ ਨਮੋ ਨਾਰਾਇਣ ਨਮੋ ਨਾਰਾਇਣ ਹਰੇ ਨਾਰਾਇਣ ਨਾਰਾਇਣ ਹਰੀ ਜੈ ਹੁਕੁਰਵਾਨ 12 ਕੀ ਆ ਗਾ ਨਾਰਾਇਣ ਹਰੀ ਬਰਾਬਰੀ ਆ ਗਿਆ ਹੈ ਸਸੀ ਕਾਲ ਅੱਜ ਆਪਣਾ ਟਾਸਕ ਹੋਇਆ ਕੰਪਲੀਟ 10 ਮਾਰਿਆ ਆਪਾਂ ਪੁਸ਼-ਅੱਪਸ ਆ ਪੰਜ ਪੁਲ-ਅੱਪਸ ਸੱਤ ਜਿਹੜੇ ਆਪਾਂ ਲਾਇਆ ਰਨਿੰਗ ਦੇ 200 ਮੀਟਰ ਸਪ੍ਰਿੰਟ 100 ਮੀਟਰ ਸਪ੍ਰਿੰਟ ਅੱਜ ਦਾ ਟਾਸਕ ਹੋਇਆ ਕੰਪਲੀਟ ਹੈ ਹੋਰ ਜਾ ਕੇ ਤੁਹਾਨੂੰ ਅੱਗੇ ਯਾਰੀ ਜਾਣਕਾਰੀ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਭਾਈ ਅੱਜ ਦਾ ਆਪਣਾ ਹੁਕਮਨਾਮਾ ਸਹਿਬ ਆਇਆ ਪਾਵਨ ਅੰਗ ਤਨਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 708 9 ਅਗਸਤ 2025 25 ਸਾਵਣ ਸ਼ਲੋਕ ਰਾਜ ਕਪਟੰਗ ਰੂਪ ਕਪਟੰਗ ਧਨ ਕਪਟੰਗ ਕੁਲ ਗਰਬਤੈ ਸੰਚੰਤ ਵਿਖਿਆ ਸ਼ਲੰਗ ਸ਼ਿਦਰੰਗ ਨਾਨਕ ਬਿਨ ਹਰ ਸੰਗ ਨਾ ਚਾਲਤੇ ਪੇਖ ਹੰਦੜੋ ਕੀ ਪੁੱਲ ਤੁਮਾਂ ਦੇ ਸੁਮਸੋਹਣਾ ਅੱਡ ਨਾ ਲਹਾਂ ਦੋ ਮੁੱਲ ਨਾਨਕ ਸਾਥ ਨਾ ਜੁਲੇਈ ਮਾਇਆ ਪੌੜੀ ਚੱਲ ਧਿਆਨ ਨਾਲ ਨਾ ਚੱਲੇ ਸੋ ਕਿਆ ਸੰਜੀਐ ਤਿਸ ਕਾ ਕਹੋ ਕਿਆ ਜਤਨ ਜੈਸ ਤੇ ਵੰਜੀਏ ਹਰ ਬਿਸਰੀਏ ਕਿਉਂ ਤਰਪਾਵੇ ਨਾ ਮਨ ਰੰਜੀਏ ਨਾ ਮਨ ਰੰਜੀਏ ਪ੍ਰਭ ਛੋਡ ਤਿਸ ਕਾ ਕਹ ਕਿਆ ਤਿਸ ਕਾ ਕਹ ਕਿਆ ਜਤਨ ਜਿਸ ਤੇ ਵੰਜੀਏ ਹਰ ਬਿਸਰੇ ਕਿਉਂ ਤਰਪਾਵੇ ਨਾ ਮਨ ਰੰਜਦਾ ਨਾ ਮਨ ਰੰਜੀਏ ਇਸ ਵਿੱਚ ਤੁਹਾਨੂੰ ਸਤਿ ਸ੍ਰੀ ਅਕਾਲ ਸਾਸਤ੍ਰ ਗੁਰਾਂ ਸਾਹਿਬ ਜੀ ਮਹਾਰਾਜ ਆਪਾਂ ਨੂੰ ਅਗਿਆਨੀ ਜੀਵਨ ਸਮਝਾਉਣਾ ਕਰਦੇ ਨੇ ਵੀ ਭਾਈ ਸੱਚਾ ਧਨ ਜੋੜ ਪ੍ਰਮਾਤਮਾ ਦੇ ਨਾਮ ਵਾਲਾ ਜਿਹੜਾ ਆਪਾਂ ਨੂੰ ਅੱਗੇ ਵੀ ਸਹਾਇ ਹੋਗਾ ਇੱਥੇ ਵੀ ਸਹਾਇ ਹੋਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਤਨਾਂ ਪਹਿਲੇ ਆਪਣੇ ਪ੍ਰਾਣੇ ਸਮੇਂ ਚ ਬਜ਼ੁਰਗ ਸੀਗੇ ਜਿਹੜੇ ਉਹ ਦਾਤਨ ਨਿੰਮ ਦੀ ਕਾਲੀ ਵਗੈਰਾ ਦੀ ਦਾਤਨ ਕਰਦੇ ਸੀ ਆਪਨੇ ਕੋਈ ਟਾਲੀ ਦੀ ਦਾਤਨ ਆਪਾਂ ਨੂੰ ਕਦੇ ਵਾਸਤੇ ਵੀ ਕਾਲਗੇਟ ਭੁੱਲ ਕੇ ਵੀ ਯੂਜ਼ ਨਹੀਂ ਕਰਨੇ ਚਾਹੀਦੇ ਕਿਉਂਕਿ ਚ ਕੈਮੀਕਲ ਭਾਈ ਹੁੰਦੇ ਨੇ ਸੋ ਮੈਂ ਤਾਂ ਤੁਹਾਨੂੰ ਇਹ ਹੀ ਪ੍ਰੇਫਰ ਕਰਦਾ ਮੇਰੀ ਸੁਝਾਸ਼ਨ ਮੰਨਦੇ ਹੋ ਤਾਂ ਵੇਖ ਦਾਤਨ ਬਤਵਾਦ ਕਰੀਗਾ ਮੈਂ ਅੱਜ ਤੱਕ ਇੰਨੀ ਉਮਰ ਹੋ ਗਈ ਮੇਰੀ 20 ਸਾਲ ਦੀ ਮੈਂ ਕਦੇ ਵੀ ਕਾਲਗੇਟ ਨਹੀਂ ਵਰਤਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰੀਤ ਹੈ ਰੀਤ ਹੈ ਜੀ ਨੂੰ ਮੈਂ ਬੋਲੀ ਸਸਤੀ ਕਾਬਲਾ ਸਾਰਿਆਂ ਨੂੰ ਇਧਰ ਚੱਕੋ ਸਸਤੀ ਕਾਬਲਾਓ ਬਲਾ ਸਸਤੀ ਕਾਬਲਾ ਓ ਟਾਈਟਾ ਮਨ ਸਸਤੀ ਕਾਬਲਾਓ ਆ ਸਸਤੀ ਕਾਬਲਾਓ ਸਸਤੀ ਅੰਦਰ ਦੀ ਹੈ ਜੀ ਰੀਤ ਸੋਡਾ ਸਾਹ ਬਚਾਉਂਦੇ ਸੱਟ ਵਧੀ ਆ ਰੀਤ ਦੇ ਚਾਰਾ ਗਿਆ ਵੇ ਨਿਹਾਲ ਹੋ ਜਾਵੇ ਸੁਣ ਕੇ ਨਿਹਾਲ ਹੋ ਜਾਵੇ ਤਨ ਤਨ ਸਹਿਬ ਸ੍ਰੀ ਗੁਰੂ ਰਾਮਦਾਸ ਜੀ ਪਾਸ਼ਾ ਜਿਹਦੇ ਚਾਰਨਾ ਕਮਲਾ ਨੂੰ ਭਾਵੇ ਸਾਸ ਸਰੀਆ ਕਾਲ ਕਾਲੇ ਕਾਲੇ ਕਾਲ ਸਾਸ ਸਰੀਆ ਗਾਲ ਚਟਿਆ ਬਾਜਾਂ ਵਾਲਿਓ ਸਤ ਗਰੋ ਰੱਖਣੀ ਬਿਰਧ ਬਣੇ ਕੀ ਲਾਜ ਤੇਰਾ ਖਾਲਸਾ ਜਪੇ ਅਕਾਲੇ ਅਕਾਲੇ ਅਕਾਲ ਸਿੰਘ ਚਿਤੋ ਗੁਪਤ ਰੱਖਣੀ ਬਿਰਧ ਬਣੇ ਕੀ ਲਾਜ ਅਕਾਲੇ ਅਕਾਲੇ ਕਾਲ ਸਾਸ ਸਰੀਆ ਗਾਲ ਬੋਲੇ ਸੋਨਿਆ ਸਤ ਸ੍ਰੀ ਅਕਾਲ ਜਿਕਰਾ ਆ ਗਿਆ ਵੇ ਨਿਹਾਲ ਆਵੇ ਤਣ ਤਣ ਬਾਜਾਂ ਵਾਲੇ ਵਿਸਾ ਜਸਮੀਤ ਜੀ ਦੇ ਚਰਨਾ ਕਮਲਾਂ ਨੂੰ ਭਾਵੇ ਸਤ ਸ੍ਰੀ ਅਕਾਲ ਤਣ ਤਣ ਸਤਿ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾ ਕਮਲਾਂ ਨੂੰ ਭਾਵੇ ਸਤ ਸ੍ਰੀ ਅਕਾਲ ਤਣ ਤਣ ਸਤਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾ ਕਮਲਾਂ ਨੂੰ ਭਾਵੇ ਸਤ ਸ੍ਰੀ ਅਕਾਲ